ਸਾਈਡ ਤੇ ਹੋ ਜਾ ਕਰੋ ਭਾਈ, ਸਾਈਡ ਤੇ।
ਇਹਨਾਂ ਬਚਨਾਂ ਦੇ ਵਿੱਚ ਸਤਿਗੁਰੂ ਜੀ ਗੁਰਮੁਖਤਾਈ ਦੀ ਸਰਬੋਤਮ ਅਵਸਥਾ ਦਾ ਗੁਰਮੁਖ ਐਂਗਲ ਲੈ ਕੇ। ਗੁਰਮੁਖਤਾਈ ਦੀ ਸਭਨਾਂ ਤੋਂ ਉੱਚੀ ਅਵਸਥਾ।
ਠੰਡਾ ਛਕ ਕੇ ਭਾਈ।
ਔਰ ਜਿਹੜਾ ਐਸੀ ਉੱਚੀ ਅਵਸਥਾ ਗੁਰਮੁਖ ਬਣ ਜਾਏਗਾ।
ਠੰਡਾ ਛਕ ਕੇ ਸਾਈਡ ਤੇ ਹੋ ਜਾਓ ਭਾਈ।
ਦਾਤਾ ਜੀ ਨੇ ਉਸੇ ਬਾਰੇ ਬਾਣੀ ਵਿੱਚ ਇਹ ਬਚਨ ਲਿਖੇ।
ਹਾਂਜੀ।
ਟੱਲੇਵਾਲ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ 27 ਤਰੀਕ ਨੂੰ ਵੀ ਠੱਲ ਤੇ ਲੰਗਰ ਲਗਾਇਆ ਗਿਆ ਸੀ ਅਤੇ ਅੱਜ 1 ਤਰੀਕ ਨੂੰ ਭੋਗ ਵਾਲੇ ਦਿਨ ਵੀ, ਜੋ ਕਿ ਸੰਗਤ ਗੁਰੂ ਘਰ ਆਉਂਦੀ ਜਾਂਦੀ ਹੈ, ਉਹਨਾਂ ਵਾਸਤੇ ਵੀ ਠੰਡਿਆਂ ਲੰਗਰ। ਹਾਂਜੀ। ਉਸ ਦਿਨ 27 ਤਰੀਕ ਨੂੰ ਠੱਲ ਤੇ ਵੀ ਲੰਗਰ ਲਗਾਇਆ ਗਿਆ ਸੀ ਅਤੇ ਅੱਜ ਵੀ ਇੱਥੇ ਸਮੂਹ ਟੱਲੇਵਾਲ ਦੇ ਨਗਰ ਨਿਵਾਸੀਆਂ ਵੱਲੋਂ ਠੱਲ ਤੇ ਠੰਡੇ ਦਾ ਲੰਗਰ ਲਗਾਇਆ ਗਿਆ ਸੀ ਅਤੇ ਅੱਜ 1 ਤਰੀਕ ਨੂੰ ਵੀ ਇੱਥੇ ਠੰਡੇ ਦਾ ਲੰਗਰ ਲਗਾਇਆ ਗਿਆ ਹੈ। ਹਾਂਜੀ। ਸਮੂਹ ਨਗਰ ਨਿਵਾਸੀਆਂ ਤੇ NRI ਵੀਰਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਹਿਣਾ ਚਾਹੋਗੇ, ਠੰਡੇ ਤੇ ਲੰਗਰ ਲਾਏ ਗਏ ਨੇ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ, ਸਾਲਾਨਾ ਜੋੜ ਮੇਲੇ ਸੰਬੰਧ ਵਿੱਚ ਬਾਬਾ ਸੁੰਦਰ ਸਿੰਘ ਜੀ ਕਨੇਡੀਅਨ, ਸੰਤ ਬਾਬਾ ਲਾਲ ਸਿੰਘ ਜੀ ਬਰਕਤ, ਇਹਨਾਂ ਦੀ ਸਾਲਾਨਾ ਜੋੜ ਮੇਲੇ ਤੇ ਨੌਜਵਾਨਾਂ ਦੇ ਸਹਿਯੋਗ ਨਾਲ ਅੱਜ ਠੰਡਿਆਂ ਦਾ ਲੰਗਰ ਲਾਇਆ ਗਿਆ, ਸਮੂਹ ਸੇਵਾਦਾਰਾਂ ਵੱਲੋਂ ਲਾਇਆ ਗਿਆ, ਜਿਸ ਵਿੱਚ ਸਾਡੇ ਨਾਲ ਸੁੱਖਾ ਜੀ, ਲੱਖਾ ਜੀ, ਹਰਦੀਪ ਸਿੱਧੂ ਜੀ, ਕਾਲਾ ਜੀ, ਸਾਰੇ ਨੌਜਵਾਨਾਂ ਨੇ ਸਾਥ ਦਿੱਤਾ ਤੇ ਅੱਜ ਠੰਡਿਆਂ ਦਾ ਲੰਗਰ ਲਾਇਆ ਗਿਆ।